ਪੰਥ ਜਿਸ ਦਾ ਗੁਰਚਰਨ ਸਿੰਘ ਟੌਹੜਾ ਦੇ ਨਾਲ ਉਹ ਸ਼ਹੀਦ ਹੋਏ ਨੇ ਕਿ ਉਹਨਾਂ ਨੇ ਆਪਣੇ ਏਰੀਏ ਦੇ ਵਿੱਚ ਵਧੀਆ ਚੰਗੇ ਕੰਮ ਕੀਤੇ ਸੀਗੇ।
ਰਾਜਲਾ ਸਾਹਿਬ ਤਾਂ ਮਹਾਨ ਆਦਮੀ ਸੀਗਾ, ਉਹ ਰਕਸ਼ਕ ਸੀ ਇਸ ਇਲਾਕੇ ਦਾ।
ਹਮੇਸ਼ਾ ਉਹਨਾਂ ਨੇ ਜੋ ਵੀ ਕੀਤਾ, ਸਮਾਜ ਦੇ ਭਲੇ ਲਈ ਚੰਗੇ ਕੰਮ ਨੇ ਜਿਹੜੇ ਉਹਨਾਂ ਨੇ ਹਮੇਸ਼ਾ ਕੀਤੇ ਨੇ, ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ।
ਉਹਨਾਂ ਨੇ ਸਮਾਣੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਕੰਮ ਕਰਾਏ ਨੇ ਔਰ ਬਹੁਤ ਹੀ ਆਮ ਲੋਕਾਂ ਨਾਲ ਜੁੜ ਕੇ ਸੇਵਾ ਕਰਨ ਵਾਲੇ ਇਨਸਾਨ ਸੀਗੇ।
ਜਿਹੜੇ ਵੀ ਇਨਸਾਨ ਕੋਈ ਚੰਗੇ ਕਰਮ ਕਰਕੇ ਆਉਂਦੇ ਆ, ਉਹ ਇਹੋ ਜਿਹੀਆਂ ਪੋਜੀਸ਼ਨਸ ਤੇ ਪਹੁੰਚਦੇ ਆ।
ਕਿ ਜਦੋਂ ਵੀ ਕਦੇ ਪਟਿਆਲੇ ਜ਼ਿਲ੍ਹੇ ਦਾ ਜਾਂ ਸਮਾਣੇ ਹਲਕੇ ਦਾ ਇਤਿਹਾਸ ਲਿਖਿਆ ਜਾਊਗਾ ਤਾਂ ਰਾਜਲਾ ਸਾਹਿਬ ਦੀ ਸ਼ਖਸੀਅਤ ਦਾ ਵਰਣਨ ਕੀਤੇ ਬਗੈਰ, ਮੇਰਾ ਨਹੀਂ ਖਿਆਲ ਕਿ ਉਹਨਾਂ ਤੋਂ ਬਗੈਰ ਸਮਾਣੇ ਦਾ ਸਿਆਸੀ ਇਤਿਹਾਸ ਪੂਰਾ ਹੁੰਦਾ ਹੈਗਾ ਹੈ।
ਕਿ ਹਰਦਿਆਲ ਸਿੰਘ ਰਾਜਲਾ ਸਾਹਿਬ ਬਹੁਤ ਹੀ ਇੱਕ ਅੱਛੇ, ਸਾਫ਼ ਦਿਲ ਤੇ ਇਮਾਨਦਾਰ ਸਿਆਸਤਦਾਨ।
ਜਥੇਦਾਰ ਹਰਦਿਆਲ ਸਿੰਘ ਜੀ ਰਾਜਲਾ ਸਾਹਿਬ, ਜਿਨ੍ਹਾਂ ਨੇ ਰਾਜਨੀਤੀ ਵਿੱਚ ਇੱਕ ਵੱਖਰੀ ਪੈੜ ਛੱਡੀ ਆਪਣੀ ਸੇਵਾ ਦੀ।
ਰਾਜਲਾ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ। ਦੇਖੋ, ਪੰਥ ਜਿਸ ਦਾ ਗੁਰਚਰਨ ਸਿੰਘ ਟੌਹੜਾ ਦੇ ਨਾਲ ਉਹ ਸ਼ਹੀਦ ਹੋਏ ਨੇ, ਅੱਜ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ ਕਿ ਉਹਨਾਂ ਨੇ ਆਪਣੇ ਏਰੀਏ ਦੇ ਵਿੱਚ ਵਧੀਆ ਚੰਗੇ ਕੰਮ ਕੀਤੇ ਸੀਗੇ ਤੇ ਆਪਾਂ ਨੂੰ ਸਾਰਿਆਂ ਨੂੰ ਇਹੋ ਜਿਹੇ ਦਿਹਾੜੇ ਮਨਾਉਣੇ ਚਾਹੀਦੇ ਨੇ।
ਸਿਆਸਤਦਾਨ ਸਨ ਤੇ ਬੜੇ ਨਜ਼ਦੀਕੀ ਰਹੇ ਹੋ ਰਾਜਲਾ ਸਾਹਿਬ ਦੇ, ਕੀ ਕਹੋਗੇ ਉਹਨਾਂ ਬਾਰੇ ਜੀ?
ਕਿਹਦੇ ਬਾਰੇ?
ਰਾਜਲਾ ਸਾਹਿਬ ਬਾਰੇ ਜੀ।
ਰਾਜਲਾ ਸਾਹਿਬ ਤਾਂ ਮਹਾਨ ਆਦਮੀ ਸੀਗਾ, ਉਹ ਰਕਸ਼ਕ ਸੀ ਇਸ ਇਲਾਕੇ ਦਾ, ਉਹ ਲੋਕਾਂ ਦੀ ਰਾਖੀ ਰੱਖਦਾ ਸੀ। ਉਸ ਔਖੀ ਘੜੀ 'ਚ 85 ਦੇ ਵੇਲੇ ਜਦੋਂ ਅੱਤਵਾਦ ਦੀ ਢੇਰੀ ਚੱਲਦੀ ਸੀ, ਲੋਕ ਉਹਨੂੰ ਆਪਣਾ ਮਸੀਹਾ ਸਮਝਦੇ ਸੀ, ਮਸੀਹਾ। ਔਰ ਮੇਰੇ ਨਾਲ ਬਹੁਤ ਪੁਰਾਣੇ ਤਾਲੁਕਾਤ ਸੀ, ਮੈਂ ਉਹਨਾਂ ਦਾ ਬਹੁਤ ਦਿਲੋਂ ਸਤਿਕਾਰ।
ਐਮਐਲਏ ਸਾਹਿਬ, ਕੀ ਕਹੋਗੇ, ਹਰਦਿਆਲ ਸਿੰਘ ਰਾਜਲਾ ਦੀ ਅੱਜ ਬਰਸੀ ਹੈ ਤੇ ਤੁਸੀਂ ਪਹੁੰਚੇ ਹੋ, ਕੀ ਕਹੋਗੇ?
ਦੇਖੋ, ਬੜੇ ਦਰਵੇਸ਼ ਸਿਆਸਤਦਾਨ ਸਰਦਾਰ ਰਾਜਲਾ ਸਾਹਿਬ, ਜਿਨ੍ਹਾਂ ਨੇ ਬੜਾ ਥੱਲਿਓਂ ਉੱਠ ਕੇ ਐਮਐਲਏ ਬਣੇ ਔਰ ਸਮਾਜ ਦੀ ਸੇਵਾ ਕੀਤੀ ਔਰ ਕੌਮ ਵਾਸਤੇ ਆਪਣੇ ਅਕਾਲੀ ਦਲ 'ਚ ਹੁੰਦੇ ਹੋਏ ਆਪਣੀ ਜਿਹੜੀ ਸ਼ਹੀਦੀ ਪਾਈ ਔਰ ਹਮੇਸ਼ਾ ਉਹਨਾਂ ਨੇ ਜੋ ਵੀ ਕੀਤਾ, ਸਮਾਜ ਦੇ ਭਲੇ ਲਈ ਚੰਗੇ ਕੰਮ ਨੇ ਜਿਹੜੇ ਉਹਨਾਂ ਨੇ ਹਮੇਸ਼ਾ ਕੀਤੇ ਨੇ, ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ।
ਪਰਸਰ ਸਾਹਿਬ, ਕੀ ਕਹੋਗੇ, ਅੱਜ ਤੁਸੀਂ ਹਰਦਿਆਲ ਸਿੰਘ ਰਾਜਲਾ ਦੀ ਜਿਹੜੀ ਸਮਾਗਮ ਹੈ ਤੇ ਬਰਸੀ ਹੈ ਤੇ ਪਹੁੰਚੇ ਤੁਸੀਂ?
ਸਾਹ ਹਰਦਿਆਲ ਸਿੰਘ ਰਾਜਲਾ ਇਸ ਹਲਕੇ ਦੇ ਵਿੱਚ ਬਹੁਤ ਹਰਮਨ ਪਿਆਰੇ ਰਹੇ ਨੇ। ਉਹਨਾਂ ਨੇ ਸਮਾਣੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਕੰਮ ਕਰਾਏ ਨੇ ਔਰ ਬਹੁਤ ਹੀ ਆਮ ਲੋਕਾਂ ਨਾਲ ਜੁੜ ਕੇ ਸੇਵਾ ਕਰਨ ਵਾਲੇ ਇਨਸਾਨ ਸੀਗੇ। ਅੱਜ ਉਹਨਾਂ ਦੀ ਬਰਸੀ ਹੈ, ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ।
ਤੇ ਇਮਾਨਦਾਰ ਸਿਆਸਤਦਾਨ ਕਹੇ ਗਏ ਨੇ ਤੇ ਮਸੀਹਾ ਮੰਨਦੇ ਹਨ ਸਮਾਣੇ ਦੇ ਲੋਕ, ਉਹਨਾਂ ਨੂੰ ਕੀ ਕਹਿਣਾ ਜੀ?
ਦੇਖੋ ਜੀ, ਗੱਲ ਇਹ ਹੈ ਕਿ ਜਿਹੜੇ ਵੀ ਇਨਸਾਨ ਕੋਈ ਚੰਗੇ ਕਰਮ ਕਰਕੇ ਆਉਂਦੇ ਆ, ਉਹ ਇਹੋ ਜਿਹੀਆਂ ਪੋਜੀਸ਼ਨਸ ਤੇ ਪਹੁੰਚਦੇ। ਮੈਨੂੰ ਸਰਦਾਰ ਰਜਿੰਦਰ ਸਿੰਘ ਜੀ ਹੋਰਾਂ ਨੇ ਹੁਕਮ ਲਾਇਆ ਸੀ ਕਿ ਅਸੀਂ ਸਾਰੇ ਜਾਣਿਆਂ ਨੇ, ਪਹਿਲਾਂ ਵੀ ਅਸੀਂ ਆਏ ਸੀ ਇਸੇ ਗੁਰਦੁਆਰਾ ਸਾਹਿਬ 'ਚ, ਅੱਜ ਉਹਨਾਂ ਦੀ ਬਰਸੀ ਦੇ ਮੌਕੇ ਤੇ ਹਾਜ਼ਰੀ ਲਗਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਸਾਡੇ ਨਾਲ ਜੁੜੇ ਨੇ ਪਿਛਲੇ ਸਮੇਂ 'ਚ ਰਾਜਲਾ ਸਾਹਿਬ ਔਰ ਬਹੁਤ ਹੀ ਹੋਣਹਾਰ ਵਿਅਕਤੀ ਨੇ, ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਸੀ।
ਵੜਿੰਗ ਸਿੰਘ, ਪਿਛਲੇ ਦਿਨ SAMANA ਪਟਿਆਲਾ ਰੋਡ ਤੇ ਬਹੁਤ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਕਈ ਬੱਚਿਆਂ ਦੀ
ਹਾਦਸਾ ਹੋਇਆ ਜਿਹੜਾ आज छठा बच्चा ही पूरा हो गया, ड्राइवर भी सातवां है जी, सात हो गए।
ਹਾਂਜੀ, ਮੈਨੂੰ ਪੂਰੀ ਜਾਣਕਾਰੀ ਮਿਲੀ ਸੀ। ਅਸੀਂ 2-3 ਪਹਿਲਾਂ ਗੱਲ ਹੋਈ ਸੀ ਸਰਦਾਰ ਰਜਿੰਦਰ ਸਿੰਘ ਜੀ ਹੋਰਾਂ ਨਾਲ ਤੇ ਹੋਰ ਸਾਡੇ ਪ੍ਰਮੁੱਖ ਆਗੂ ਸਾਹਿਬਾਨਾਂ ਨਾਲ। ਬਹੁਤ ਮਾੜਾ ਹਾਦਸਾ ਸੀ, ਇਹੋ ਜਿਹੇ ਹਾਦਸੇ ਨਾ ਵਾਪਰਨ ਤਾਂ ਸੱਚੇ ਪਾਤਸ਼ਾਹ ਕਿਰਪਾ ਰੱਖੇ। ਅੱਜ ਪਤਾ ਲੱਗਿਆ ਸੀਗਾ ਕਿ ਇੱਕ ਬੱਚਾ ਹੋਰ ਪੂਰਾ ਹੋ ਗਿਆ ਵਿਚਾਰਾ।
ਜੀ।
ਸੋ ਕੋਸ਼ਿਸ਼ ਕਰਾਂਗੇ ਇਸ ਤੋਂ ਬਾਅਦ ਕੁਝ ਉਹਨਾਂ ਸਾਥੀਆਂ ਦੇ ਘਰੇ ਜਾ ਕੇ, ਕਿਉਂਕਿ ਇਸ ਮੌਕੇ ਤੇ ਅਸੀਂ ਉਹਨਾਂ ਨਾਲ ਦੁੱਖ ਹੀ ਵੰਡਾ ਸਕਦੇ, ਪਰ ਪਰਿਵਾਰ ਦੇ ਨਾਲ ਅਸੀਂ ਪੂਰੀ ਦਾ ਸਾਰੀ ਸਾਰੀ ਕਾਂਗਰਸ ਪਾਰਟੀ।
ਵੜਿੰਗ ਸਾਹਿਬ, ਕਿਹਾ ਜਾਂਦਾ ਕਿ ਮੌਜੂਦਾ ਯਾਰ ਜਿਹਦੇ ਵੱਲੋਂ ਟਿੱਪਰ ਲਗਾਤਾਰ ਉਹਨਾਂ ਸੜਕਾਂ ਦੇ ਉੱਪਰ ਖੜੇ ਸੀਗੇ, ਪਬਲਿਕ ਵਿਰੋਧ ਕਰਦੀ ਸੀ ਪਰ ਸੁਣਵਾਈ ਕੋਈ ਨਹੀਂ ਸੀ ਕਿਉਂਕਿ ਮੌਜੂਦਾ ਸਰਕਾਰ ਹੈ, ਪਰ ਇਸ ਤਰੀਕੇ ਨਾਲ ਹਾਦਸਾ ਵਾਪਰਿਆ, ਹੁਣ ਕਿਵੇਂ ਦੇਖੇ?
पर हाथ ले
ਦੇਖੋ ਜੀ, ਗੱਲ ਇਹ ਹੈ, ਇਹ ਇੱਥੇ ਨਹੀਂ, ਇਹ ਜੇ ਤੁਸੀਂ ਗੜ੍ਹਸ਼ੰਕਰ ਦੀ ਗੱਲ ਕਰੋ ਤਾਂ ਮੈਂ ਉੱਥੇ ਜਾ ਕੇ ਆਇਆ, ਹਰ ਤੀਜੇ ਦਿਨ ਇੱਕ ਐਕਸੀਡੈਂਟ ਹੋ ਜਾਂਦਾ ਟਿੱਪਰ ਦੇ ਨਾਲ।
जाने से ठीक कर, सही घुमा दे मड़ा जा।
ਸੋ ਸਰਕਾਰਾਂ ਨੇ ਤਾਂ ਹੁਣ ਅੱਜ ਮੈਂ ਇਹੋ ਜਿਹੇ ਮੌਕੇ ਤੇ ਕੋਈ ਰਾਜਨੀਤਿਕ ਗੱਲ ਕਰਦਾ ਚੰਗਾ ਨਹੀਂ ਲੱਗਦਾ, ਕਿਉਂਕਿ ਇਹੋ ਜਿਹੇ ਹਾਦਸੇ ਤੋਂ ਬਾਅਦ ਉਹ ਗੱਲ ਕਰਨੀ ਚੰਗੀ ਨਹੀਂ ਹੈ। ਬਟ ਹਾਂ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹਨਾਂ ਮਾਫੀਏ ਨੂੰ ਨੱਥ ਤਾਂ ਪਾਉਣੀ ਚਾਹੀਦੀ, ਖਾਸ ਕਰਕੇ ਇਹੋ ਜਿਹੇ ਟਿੱਪਰ ਵਾਲਿਆਂ ਨੂੰ ਜਿਨ੍ਹਾਂ ਨੂੰ ਸੈਂਸ ਨਹੀਂ ਕਿਸ ਵੇਲੇ ਉਹਨਾਂ ਨੇ ਕੰਮ ਚਲਾਉਣਾ, ਰਾਤ ਨੂੰ ਖਾਸ ਕਰਕੇ ਕੰਮ ਚਲਾਉਂਦੇ ਨੇ, ਸੋ ਸੁੱਤੇ ਨਹੀਂ ਹੁੰਦੇ, ਫਿਰ ਉਹ ਦਿਨ ਵੇਲੇ ਵੀ ਉਹੀ ਟਰੱਕ ਚਲਾਉਂਦੇ ਨੇ। ਸੋ ਇਹਨਾਂ ਮਾਫੀਏ ਨੂੰ ਨੱਥ ਪਾਉਣੀ ਚਾਹੀਦੀ ਹੈ ਔਰ ਪੂਰੇ ਪੰਜਾਬ 'ਚ ਇਹ ਕਹਾਣੀ।
ਸਰਦਾਰ ਹਰਦਿਆਲ ਸਿੰਘ ਰਾਜਲਾ ਹੋਰਾਂ ਦੀ ਯਾਦ ਵਿੱਚ ਇਕੱਠੇ ਹੋਏ ਹਾਂ। ਉਹਨਾਂ ਦੀ ਸ਼ਖਸੀਅਤ ਬਾਰੇ ਬਹੁਤ ਵੱਡੀ ਚਾਨਣਾ ਪਾਇਆ ਚੰਗੀ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰੇ ਸਾਹਿਬ ਜੀ ਉਹਨਾਂ ਨੇ ਦੱਸਿਆ ਹੈਗਾ ਹੈ। ਮੇਰਾ ਨਹੀਂ ਖਿਆਲ ਕਿ ਜਦੋਂ ਵੀ ਕਦੇ ਪਟਿਆਲੇ ਜ਼ਿਲ੍ਹੇ ਦਾ ਜਾਂ ਸਮਾਣੇ ਹਲਕੇ ਦਾ ਇਤਿਹਾਸ ਲਿਖਿਆ ਜਾਊਗਾ ਤਾਂ ਰਾਜਲਾ ਸਾਹਿਬ ਦੀ ਸ਼ਖਸੀਅਤ ਦਾ ਵਰਣਨ ਕੀਤੇ ਬਗੈਰ SAMANA ਤੇ ਪਟਿਆਲੇ ਦੇ ਹਲਕੇ ਦਾ ਵਿਕਾਸ ਹੋਵੇ, ਚਾਹੇ ਹਸਪਤਾਲ ਦਾ ਹੋਵੇ, ਚਾਹੇ ਉਹ ਸੜਕਾਂ ਦਾ ਨੈਟਵਰਕ ਵਿਛਾਉਣ ਦਾ ਕੰਮ ਹੋਵੇ, ਚਾਹੇ ਉਹ ਤਹਿਸੀਲ ਦਫ਼ਤਰ ਦਾ ਕੰਮ ਹੋਵੇ, ਜਾਂ ਹੋਰ ਕਿੰਨੇ ਵਿਸ਼ਾਲ ਜੋ ਕੰਮ ਕਾਰਜ ਹੋਏ ਨੇ ਵਿਕਾਸ ਦੇ, ਉਹਨਾਂ ਦਾ ਜ਼ਿਕਰ ਕੀਤਿਆਂ ਬਗੈਰ, ਰਾਜਲਾ ਸਾਹਿਬ ਜ਼ਿਕਰ ਕੀਤਿਆਂ ਬਗੈਰ ਕਦੇ ਕਦੇ ਸਮਾਣੇ ਦਾ ਇਤਿਹਾਸ ਲਿਖਿਆ ਜਾਊਗਾ। ਮੇਰਾ ਨਹੀਂ ਖਿਆਲ ਕਿ ਉਹਨਾਂ ਤੋਂ ਬਗੈਰ ਸਮਾਣੇ ਦਾ ਸਿਆਸੀ ਇਤਿਹਾਸ ਪੂਰਾ ਹੁੰਦਾ ਹੈਗਾ ਹੈ। ਉਹ ਆਪਣੇ ਸਮੇਂ ਦੀ ਇੱਕ ਅਜਿਹੀ ਸ਼ਖਸੀਅਤ ਸੀਗੀ, ਅੱਜ ਦੇ ਸਿਆਸਤਦਾਨ ਤੇ ਉਦੋਂ ਦੇ ਸਿਆਸਤਦਾਨਾਂ ਵਿਚਕਾਰ ਜੋ ਉਹਨਾਂ ਵਿਚਕਾਰ ਜੋ ਸਮਰਪਣ ਦੀ ਭਾਵਨਾ ਸੀਗੀ, ਆਪਣੇ ਆਗੂ ਪ੍ਰਤੀ ਸਮਰਪਣ ਸੀਗਾ, ਵਿਚਾਰਧਾਰਾ ਪ੍ਰਤੀ ਸਮਰਪਣ ਸੀਗਾ, ਜਾਨ ਮਾਰਨ ਦੀ ਜੋ ਇੱਕ ਉਹਨਾਂ ਦੀ ਜਿਹੜੀ ਲਗਨ ਸੀਗੀ ਜਾਂ ਦ੍ਰਿੜਤਾ ਸੀਗੀ, ਉਹ ਅੱਜ ਕੱਲ੍ਹ ਸਾਨੂੰ ਬਹੁਤ ਘੱਟ ਮਿਲਦੀ ਹੈਗੀ ਹੈ। ਅੱਜ ਕੱਲ੍ਹ ਸਿਧਾਂਤਾਂ ਦਾ ਪਹਿਰਾ ਆਪਣੇ ਪਾਰਟੀ ਪ੍ਰਤੀ ਵਫਾਦਾਰੀ ਜਾਂ ਹੋਰ ਬਹੁਤ ਸਾਰੀਆਂ ਗੱਲਾਂ, ਬਹੁਤ ਕੁਝ ਬਦਲਿਆ, ਪਰ ਉਹਨਾਂ ਦੀ ਜਿਹੜੀ ਜਗਦੀ ਮਿਸਾਲ ਹੈਗੀ ਹੈ, ਉਹ ਅੱਜ ਵੀ ਜਿਹੜੇ ਸੱਚੇ ਹਿਰਦੇ ਵਾਲੇ ਇਨਸਾਨ ਹੈਗੇ ਹੈ, ਉਹਨਾਂ ਨੂੰ ਪ੍ਰੇਰਿਤ ਕਰਦੀ ਹੈਗੀ ਹੈ। ਔਰ ਮੈਨੂੰ ਖੁਸ਼ੀ ਹੈ ਕਿ ਉਹਨਾਂ ਦੇ ਸੁਪੁੱਤਰ ਸਰ ਰਜਿੰਦਰ ਸਿੰਘ ਰਾਜਲਾ ਜੀ, ਉਹ ਜਗਤਾਰ ਸਿੰਘ ਰਾਜਲਾ ਜੀ, ਉਹਨਾਂ ਦੇ ਜਿਹੜਾ ਸੱਚਾ ਸੁੱਚਾ ਆਦਰਸ਼ ਸੀਗਾ, ਉਹਨੂੰ ਲੈ ਕੇ ਅੱਜ ਵੀ ਸਮਾਜ ਵਿੱਚ ਸਮਾਜਿਕ ਤੌਰ ਤੇ ਵੀ ਤੇ ਸਿਆਸੀ ਤੌਰ ਤੇ ਵੀ ਜਿਸ ਸ਼ੁੱਧਤਾ ਨਾਲ, ਜਿਸ ਚੁਸਤਾ ਨਾਲ ਉਹ ਵਿਚਰਦੇ ਹੈਗੇ ਆ, ਉਹ ਬਹੁਤ ਵੱਡਾ ਯੋਗਦਾਨ ਦੇ ਰਹੇ ਨੇ ਸਮੁੱਚੇ ਇਲਾਕੇ ਦੀ ਸਿਆਸਤ ਨੂੰ ਵੀ ਤੇ ਸਮਾਜਿਕ ਜੇ ਕਾਰਜਕਰਤਾ ਦੇ ਤੌਰ ਤੇ ਵੀ ਜੋ ਉਹਨਾਂ ਦੇ ਫਰਜ਼ ਹੈਗੇ, ਉਹ ਨਿਭਾ ਰਹੇ ਹੈਗੇ ਆ। ਸਮਾਂ ਬਹੁਤ ਇਜਾਜ਼ਤ ਨਹੀਂ ਦਿੰਦਾ ਹੈਗਾ। ਸਾਡੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ, ਸਾਡੇ ਐਲਓਪੀ, ਸਾਡੇ ਸੂਬੇ ਦੇ ਜੋ ਪਾਰਟੀ ਦੇ ਪ੍ਰਧਾਨ ਨੇ ਤੇ ਹੋਰ ਸਾਡੇ ਐਮਐਲਏ ਸਾਹਿਬਾਨ ਨੇ, ਸਰਦਾਰ ਲਾਲ ਸਿੰਘ ਜੀ ਨੇ ਤੇ ਜਿਹੜੇ ਸਰਕਾਰ ਆਗੂ ਨੇ ਸਾਡੇ ਇਲਾਕੇ ਦੇ, ਉਹ ਸਾਡੇ ਵਿਚਕਾਰ ਬੈਠੇ ਨੇ। ਹਰ ਇੱਕ ਨੂੰ ਸਮਾਂ ਮਿਲਣਾ ਹੈਗਾ, ਹਰ ਇੱਕ ਨਾਲ ਗੱਲ ਕਰਨੀ ਹੈਗੀ ਹੈ। ਸੋ ਮੈਂ ਇੱਕ ਵਾਰ ਫੇਰ ਉਹਨਾਂ ਦੀ ਸ਼ਰਧਾ ਵਿੱਚ ਨਤਮਸਤਕ ਹੁੰਦਾ ਹੋਇਆ ਉਮੀਦ ਕਰਦਾ ਹੈਗਾ ਕਿ ਉਹਨਾਂ ਦੇ ਜੋ ਆਦਰਸ਼ ਹੈਗੇ ਹੈ, ਅੱਜ ਦੀ ਨਵੀਂ ਸਿਆਸਤਦਾਨਾਂ ਦੀ ਪੀੜ੍ਹੀ ਉਹਨਾਂ ਆਦਰਸ਼ਾਂ ਨੂੰ ਅਪਣਾਊਗੀ ਔਰ ਸੁਚੱਜੀ, ਸੁਥਰੀ, ਸੋਹਣੀ, ਸੁਨੱਖੀ ਜਿਹੜੀ ਸਿਆਸਤ ਹੈਗੀ ਹੈ, ਉਹ ਪਟਿਆਲੇ ਨੂੰ ਵੀ ਤੇ ਪੰਜਾਬ ਨੂੰ ਵੀ ਦੇ ਕੇ ਇਸ ਪੰਜਾਬ ਨੂੰ, ਇਸ ਪਟਿਆਲੇ ਨੂੰ ਇੱਕ ਜਿਉਣ ਜੋਗਾ, ਇੱਕ ਹਰਿਆ ਭਰਿਆ, ਇੱਕ ਮਤਲਬ ਖੁਸ਼ੀਆਂ ਖੇੜਿਆਂ ਵਾਲਾ ਪੰਜਾਬ ਉਹ ਬਣਾਉਣ 'ਚ ਮਦਦ ਕਰੂਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ।
ਆਪਣੇ ਬਹੁਤ ਹੀ ਹਰਮਨ ਪਿਆਰੇ ਨੇਤਾ ਸ਼ਹੀਦ ਸਰਦਾਰ ਹਰਦਿਆਲ ਸਿੰਘ ਜੀ ਰਾਜਲਾ ਨੂੰ ਸ਼ਰਧਾ ਦੇ ਸਤਿਕਾਰ ਭੇਟ ਕਰਨ ਵਾਸਤੇ ਸਰਦਾਰ ਜਗਤਾਰ ਸਿੰਘ ਜੀ ਰਾਜਲਾ ਤੇ ਸਮੁੱਚੇ ਪਰਿਵਾਰ ਨਾਲ ਦਿਲ ਦੀ ਸਾਂਝ ਵਧਾਉਣ ਵਾਸਤੇ ਤੇ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਆਏ ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚੇ ਹੋ, ਹਰਦਿਆਲ ਸਿੰਘ ਰਾਜਲਾ ਦੀ ਬਹੁਤ ਵੱਡੀ ਦੇਣ SAMANA ਨੂੰ ਵੀ ਹੈ, ਇੱਕ ਨੇਕ ਦਿਲ ਇਨਸਾਨ ਸਨ।
ਹਾਂਜੀ,
ਕੀ ਕਹਿਣਾ ਤਾਂ ਇਸ ਬਰਸੀ ਦੇ ਉੱਪਰ?
ਜੋ ਤੁਸੀਂ ਕਿਹਾ ਉਹੀ ਮੈਂ ਕਹਿਣਾ ਚਾਹੁੰਦਾ ਕਿ ਸਰਦਾਰ ਹਰਦਿਆਲ ਸਿੰਘ ਰਾਜਲਾ ਸਾਹਿਬ ਬਹੁਤ ਹੀ ਇੱਕ ਅੱਛੇ, ਸਾਫ਼ ਦਿਲ ਤੇ ਇਮਾਨਦਾਰ ਸਿਆਸਤਦਾਨ, ਤੇ ਅੱਜ ਉਹਨਾਂ ਦੇ ਬੇਟੇ ਜਿਹੜੇ ਨੇ ਉਹ ਸਾਡੀ ਪਾਰਟੀ ਨਾਲ ਤਾਲੁਕ ਰੱਖਦੇ ਨੇ। ਮੇਰੇ ਨਾਲ ਪਰਸਨਲ ਉਹਨਾਂ ਦਾ ਬਹੁਤ ਪਿਆਰ ਹੈ ਤੇ ਬਰਸੀ ਤੋਂ ਪਹਿਲੇ ਉਹਨਾਂ ਨੇ ਐਤਕੀ ਮੈਨੂੰ ਕਿਹਾ ਸੀ ਕਿ ਵੱਡੇ ਸਰਦਾਰ ਸਾਹਿਬ ਦੀ ਬਰਸੀ ਤੇ ਤੁਸੀਂ ਪਹੁੰਚਣਾ, ਤੇ ਮੈਂ ਉੱਥੇ ਆਇਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ।
ਬਾਜਵਾ ਸਾਹਿਬ, ਜਿਹੜਾ ਸੜਕ ਹਾਦਸਾ ਹੋਇਆ, ਇੱਥੇ 6 ਬੱਚੇ, ਅੱਜ ਇੱਕ ਬੱਚਾ ਹੋਰ ਪੂਰਾ ਹੋ ਗਿਆ, ਇੱਕ ਡਰਾਈਵਰ ਵੀ, 7 ਬੰਦੇ ਦੀ ਮੌਤ ਹੋ ਗਈ ਹੈ।
ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੋਇਆ ਜੀ।
ਅੱਜ ਉਹਨਾਂ ਬੱਚਿਆਂ ਦੇ ਵੀ ਅਫਸੋਸ ਵਾਸਤੇ ਮੈਂ ਜਾਣਾ ਇੱਥੇ, ਸਾਰੇ ਮੇਰੇ ਸਾਥੀ ਨਾਲ ਜਾਣਗੇ। ਬੜਾ ਅਨਫੋਰਚੂਨੇਟ ਹੈ ਤੇ punjab sarkar ਨੂੰ ਮੈਂ ਕਹਿਣਾ ਚਾਹਾਂਗਾ ਕਿ ਵੱਡੇ ਪੈਮਾਨੇ ਤੇ ਜਿਹੜੇ ਇੱਥੇ ਮਿੱਟੀ ਦੇ ਟਿੱਪਰ, ਜਿੱਥੇ ਇਹਨਾਂ ਹਲਕਿਆਂ ਦੇ ਵਿੱਚ ਜਿਹੜਾ ਇਹ 2 ਨੰਬਰ ਦਾ ਕੰਮ ਚੱਲ ਰਿਹਾ, ਜਿਹੜੇ ਵੀ ਰਿਸਪੌਂਸਿਬਲ ਹੈ ਨੇ ਉਹਨਾਂ ਤੇ ਸਖਤ ਐਕਸ਼ਨ ਹੋਣਾ ਚਾਹੀਦਾ। ਸਾਰੀਆਂ ਫੈਮਲੀਜ਼ ਨੂੰ ਵੇਖੋ, ਕੰਪਨਸੇਸ਼ਨ ਤੇ ਹੁਣ ਹੋ ਕੋਈ ਨਹੀਂ ਸਕਦੀ, ਬਟ ਇਹਦੇ ਵਿੱਚ ਕੁਝ ਗਰੀਬ ਲੋਕ ਵੀ ਹੈ ਨੇ, ਉਹਨਾਂ ਨੂੰ ਕੰਪਨਸੇਟ ਵੀ ਕਰਨਾ ਚਾਹੀਦਾ। ਤੇ ਕੰਪਨਸੇਸ਼ਨ ਤੋਂ ਵੱਧ ਉਹਨਾਂ ਦੇ ਮਾਪੇ ਤੇ ਇਹੀ ਗੱਲ ਮੰਗਦੇ ਨੇ ਕਿ ਜਿਨ੍ਹਾਂ ਨੇ ਐਡਾ ਇੱਕ ਹਰਕਤ ਕੀਤੀ ਹੈ ਜਿਸ ਦੇ ਵਿੱਚ ਨੌਜਵਾਨ ਬੱਚੇ ਜਿਹੜੇ ਨੇ ਛੋਟੀ ਛੋਟੀ ਏਜਸ ਦੇ, ਉਹਨਾਂ ਦਾ ਉਹ ਸ਼ਿਕਾਰ ਹੋਏ ਨੇ ਇਸ ਗੱਲ ਦਾ, ਉਸ ਆਦਮੀ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ।
ਸੋ ਲਾਸਟ ਸਵਾਲ ਬਾਜਵਾ ਸਾਹਿਬ, ਸਰਹੱਦੀ ਖੇਤਰ ਗੁਰਦਾਸਪੁਰ, ਅੰਮ੍ਰਿਤਸਰ, ਇਹ ਨੁਕਸਾਨ ਜ਼ਿਆਦਾ ਹੋ ਰਿਹਾ, ਕੀ ਮੰਨਣਾ ਤੁਹਾਡਾ?
ਦੇਖੋ ਜੀ, ਇਹ ਬੜਾ ਅਨਫੋਰਚੂਨੇਟ ਹੈ। ਅੱਜ ਮੇਰੇ ਹਲਕੇ 'ਚ ਮੇਰੇ ਪਿੰਡ ਹੈ ਉੱਥੇ ਭੈਣੀ ਮੀਆਂ ਖਾਂ, ਸ਼ਿਸ਼ਰਾ, ਰਾਜੂ ਬੇਲਾ, 4 ਜਗ੍ਹਾ ਤੇ ਡਰੋਨਸ ਗਿਰੇ ਨੇ ਤਕਰੀਬਨ 5:15 ਵਜੇ ਸਵੇਰ ਦੇ। ਕਾਫੀ ਨੁਕਸਾਨ ਹੋਇਆ ਤੇ ਕੱਲ੍ਹ ਮੈਂ ਉੱਥੇ ਸਾਰੇ ਬਾਰਡਰ ਏਰੀਆਜ਼ ਨੂੰ ਵਿਜ਼ਿਟ ਕਰਨ ਵਾਸਤੇ ਖੁਦ ਵੀ ਜਾ ਰਿਹਾ। ਹਰ ਹਿੰਦੁਸਤਾਨੀ ਆਪਣੀ ਆਰਮਡ ਫੋਰਸਸ ਨੂੰ ਸਲੂਟ ਕਰਦਾ ਤੇ ਹਿੰਦੁਸਤਾਨ ਦਾ ਜਿਹੜਾ ਐਕਸ਼ਨ ਹੈ, ਸਮੁੱਚੇ ਹਿੰਦੁਸਤਾਨੀ ਜਿਹੜੇ ਨੇ ਉਹ ਉਸ ਦੇ ਨਾਲ ਨੇ। ਪਾਕਿਸਤਾਨ ਦੇ ਨਾਪਾਕ ਇਰਾਦੇ ਜਿਹੜੇ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਬੜੇ ਅਫਸੋਸ ਨਾਲ ਸਾਨੂੰ ਕਹਿਣਾ ਪੈਂਦਾ, ਦੋਨੋਂ ਦੇਸ਼ਾਂ ਦੇ ਵਿੱਚ ਲੋਕ ਅਜੇ ਬੇਰੁਜ਼ਗਾਰੀ ਦੇ ਨਾਲ ਲੜ ਰਹੇ ਨੇ। ਅਨਫੋਰਚੂਨੇਟ ਹੈ ਕਿ ਪਾਕਿਸਤਾਨ ਇਹਨਾਂ ਸ਼ਰਾਰਤਾਂ ਤੋਂ ਮੁੜਦਾ ਨਹੀਂ, ਪਰ ਜਿਸ ਤਰ੍ਹਾਂ ਤਗੜੇ ਹੋ ਕੇ ਇੰਡੀਅਨ ਆਰਮਡ ਫੋਰਸਸ ਨੇ ਇਹ ਮੂੰਹ ਤੋੜ ਇਹਨਾਂ ਨੂੰ ਜਵਾਬ ਦਿੱਤਾ ਹੈ, ਅਸੀਂ ਹਮੇਸ਼ਾ ਸਮੁੱਚਾ ਪੰਜਾਬ ਤੇ ਹਿੰਦੁਸਤਾਨ ਆਰਮਡ ਫੋਰਸਸ ਦਾ ਹਮੇਸ਼ਾ ਮਸ਼ਕੂਰ ਰਹੇਗਾ।
ਧੰਨਵਾਦ, thank you sir.
ਜਥੇਦਾਰ ਹਰਦਿਆਲ ਸਿੰਘ ਜੀ ਰਾਜਲਾ ਸਾਹਿਬ, ਜਿਨ੍ਹਾਂ ਨੇ ਰਾਜਨੀਤੀ ਵਿੱਚ ਇੱਕ ਵੱਖਰੀ ਪੈੜ ਛੱਡੀ ਆਪਣੀ ਸੇਵਾ ਦੀ, ਔਰ ਆਪਣੇ ਲੀਡਰ ਸਵਰਗੀ ਪੰਥ ਰਤਨ ਜਥੇਦਾਰ ਗੁਰੂ ਸਿੰਘ ਟੌਹੜਾ ਸਾਹਿਬ 'ਤੇ ਜਦੋਂ ਹਮਲਾ ਹੋਇਆ ਸੀ ਤਾਂ ਆਪਣੀ ਜਾਨ ਦੀ ਆਹੂਤੀ ਦੇ ਕੇ ਉਹਨਾਂ ਦੇ ਪ੍ਰਾਣਾਂ ਦੀ ਰੱਖਿਆ ਕੀਤੀ ਸੀਗੀ। ਇਹੋ ਜਿਹੇ ਵਿਅਕਤੀ ਵਿਰਲੇ ਹੁੰਦੇ ਨੇ ਸਮਾਜ ਵਿੱਚ, ਜਿਹੜੇ ਆਉਂਦੇ ਨੇ ਸਮਾਜ ਲਈ ਜਿਉਂਦੇ ਨੇ, ਸਮਾਜ ਲਈ ਇੱਥੇ ਸੇਵਾ ਕਰਕੇ ਚਲੇ ਜਾਂਦੇ ਨੇ। ਬਹੁਤ ਉਹਨੂੰ ਮੈਂ ਸਤਿਕਾਰ ਭੇਟ ਕਰਦਾ ਤੇ ਉਹਨਾਂ ਨੂੰ ਇਸ ਨਿੱਘੀ ਸ਼ਰਧਾਂਜਲੀ ਭੇਟ ਕਰਦਾ।
Thank you.